ਵਾਹਿਗੁਰੂ ਸਰ ਰਜਿੰਦਰ। ਪਿੱਛੇ ਪਿੱਛੇ ਹੋ ਜਾਓ ਵੀਰ, ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਹੋ ਜਾਓ ਮਾੜਾ ਜਿਹਾ। ਬਾਬਾ ਪਿੱਛੇ ਹੋ ਜਾਓ ਵੀਰ ਜੀ, ਮਾੜਾ ਜਿਹਾ ਪਿੱਛੇ ਹੋ ਜਾਓ।
ਤੇ ਪੰਥ ਦੀ ਗੱਲ ਕਰਦਾ ਹੈ, ਉੱਥੇ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਐਲਾਨ ਤੋਂ ਬਾਅਦ ਆਪਣਾ ਕੈਂਡੀਡੇਟ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਦਾ। ਵਿਰਸਾ ਸਿੰਘ ਵਲਟੋਹਾ ਜੀ ਕੱਲ੍ਹ ਤੁਹਾਨੂੰ ਜਾ ਕੇ ਮਿਲਦੇ ਨੇ, ਤੇ ਕੀ ਇਹ ਮਤਲਬ ਦੋਗਲੀ ਰਾਜਨੀਤੀ ਹੋ ਰਹੀ ਹੈ?
ਇਹ ਤੇ ਜੀ ਦੋ ਦੋਗਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੁਛ ਕੁਛ ਟਾਈਮ ਇਹਨਾਂ ਦਸ ਪੰਦਰਾਂ ਸਾਲ ਸਰਕਾਰ ਵੀ ਚਲਾਈ, ਉਸ ਟਾਈਮ ਵੀ ਬੰਦੀ ਸਿੰਘ ਅੰਦਰ ਸੀ। ਉਸ ਟਾਈਮ ਜੇ ਕੋਸ਼ਿਸ਼ ਕਰਦੇ ਜਾਂ ਦਿਲ ਤੋਂ ਚਾਹੁੰਦੇ ਹੁੰਦੇ ਤੇ ਉਹਨਾਂ ਨੂੰ ਬਾਹਰ ਰਿਹਾਈ ਹੋ ਸਕਦੀ ਸੀ।
ਰਿਹਾਈਆਂ ਹੋ ਸਕਦੀਆਂ ਸੀ। ਹੂੰ
ਹੁਣ ਵੀ ਚਲੋ ਅਸੀਂ ਸੋਚਿਆ ਸ਼ਾਇਦ ਬੀਤੇ ਤੋਂ ਸਭ ਸਿੱਖ ਕੇ ਬਾਹਰ ਆ ਗਏ ਰ- ਪ- ਪ- ਮਤਲਬ ਇਹ ਸਰਕਾਰ ਤੋਂ, ਤੇ ਸ਼ਾਇਦ ਹੁਣ ਹੀ ਇਹਨਾਂ ਨੂੰ ਜਾਗ ਆ ਜੇ ਵੀ ਕੌਮ ਦੀ ਗੱਲ ਕਰ ਲਈਏ, ਪਰ ਮੈਨੂੰ ਲੱਗਦਾ ਉੱਤੋਂ ਉੱਤੋਂ ਕਰਦੇ ਸਭ ਕੁਛ ਇਹ, ਕਿਉਂਕਿ ਜੇ ਹੁਣ ਅੰਮ੍ਰਿਤਪਾਲ ਸੇ ਅ- ਖੜਾ ਹੋਏ ਸੀਗੇ ਤੇ ਜੇ ਨਾ ਖੜਾ ਕਰਦੇ ਤੇ ਫਿਰ ਲੋਕਾਂ ਨੂੰ ਲੱਗਦਾ ਕਿ ਠੀਕ ਹੈ ਕਿ ਪੰਥ ਦੀ ਗੱਲ ਕਰਦੇ, ਬੰਦੀ ਸਿੰਘਾਂ ਨੂੰ ਛੁਡਾਉਣਾ ਚਾਹੁੰਦੇ।
ਹੂੰ ਹੂੰ ਬਿਲਕੁਲ।
ਤੇ ਹੁਣ ਜਦੋਂ ਅੰਮ੍ਰਿਤਪਾਲ ਦੇ ਵਿਰੋਧ 'ਚ ਖੜਦੇ ਆ ਤੇ ਇਹਦਾ ਮਤਲਬ ਹੈ ਕਿ ਸਭ ਕੁਛ ਡਰਾਮਾ ਹੋ ਰਿਹਾ, ਖਾਲੀ ਇੱਕ ਕੁਰਸੀ ਦੀ ਖਾਤਰ ਹੀ ਸਭ ਕੁਛ ਚਾਲਾਂ ਚੱਲੀਆਂ ਜਾ ਰਹੀਆਂ ਬਸ।
ਹੂੰ ਹੂੰ ਇਸ ਅੱਜ ਤੁਸੀਂ ਦਰਬਾਰ ਸਾਹਿਬ ਵੀ ਗਏ, ਅਕਾਲ ਤਖਤ ਸਾਹਿਬ ਤੇ ਨਮਸਤਕ ਨਤਮਸਤਕ ਹੋਏ ਹੋ, ਤਰਨਤਾਰਨ ਵੀ ਗਏ ਹੋ, ਹੁਣ ਖਡੂਰ ਸਾਹਿਬ ਆ। ਪਹਿਲਾ ਦਿਨ ਸੀ, ਰੁਝਾਨ ਕਿਵੇਂ ਦਾ ਲੱਗਾ ਸੰਗਤ ਦਾ?
ਜੀ ਇਹ ਤੇ ਜੀ ਸਾਡੀ ਉਮੀਦ ਤੋਂ ਬਾਹਰੀ ਗੱਲ ਹੈ, ਲੋਕ ਆਪਣੇ ਆਪ ਹੀ ਆ ਰਹੇ। ਅਸੀਂ ਤੇ ਕੋਈ ਉਹਨਾਂ ਨੂੰ ਖਾਲੀ ਅਪੀਲ ਕੀਤੀ ਹੈ, ਕੋਈ ਅਸੀਂ ਤੇ ਕੋਈ ਉਹਨਾਂ ਨੂੰ ਸਾਧਨ ਨਹੀਂ ਦੇ ਸਕਦੇ ਜਾਂ ਉਹਨਾਂ ਨੂੰ ਪੈਸੇ ਦੇ ਕੇ ਨਹੀਂ ਲਿਆ ਸਕਦੇ। ਲੋਕਾਂ 'ਚ ਰੋਸ ਆ, ਲੋਕਾਂ ਨੂੰ ਪਤਾ ਵੀ ਸਾਡੀ ਕੌਮ ਨਾਲ ਧੱਕਾ ਹੋ ਰਿਹਾ। ਤੇ ਹੁਣ ਇਹ ਚੀਜ਼ ਹੈ ਕਿ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਹੁਣ ਬਹੁਤ ਸੁਨਹਿਰੀ ਮੌਕਾ ਵਾ, ਕਿਉਂਕਿ ਜਦੋਂ ਪਾਵਰ ਸਾਡੇ ਹੱਥ 'ਚ ਹੈ, ਹੈਂ ਅਸੀਂ ਇੱਕ ਬਟਨ ਦਬਾ ਕੇ ਕੋਈ ਚੀਜ਼ ਦਾ ਹੱਲ ਕਰ ਸਕਦੇ ਹਾਂ, ਤੇ ਨਹੀਂ ਤੇ ਇਹਨਾਂ ਦੇ ਮਗਰ ਮਗਰ ਕੋਰਟਾਂ ਕਚਹਿਰੀਆਂ 'ਚੋਂ ਤੇ ਸਾਨੂੰ ਲੱਗਦਾ ਕਿ ਇਨਸਾਫ ਮਿਲਦੇ ਜਾਂ ਇਹ ਜਿੱਦਾਂ ਦੀ ਰਾਜਨੀਤੀ ਚੱਲ ਰਹੀ ਹੈ ਇਹ ਸਾਨੂੰ ਕੋਈ ਇਨਸਾਫ ਦੇਣਗੇ, ਕੋਈ ਉਮੀਦ ਜੀ ਨਹੀਂ ਜਾਗਦੀ।
ਹੂੰ ਅੱਜ ਪਹਿਲਾ ਦਿਨ ਸੀ ਤੇ ਪਹਿਲੇ ਦਫ਼ਤਰ ਦਾ ਤੁਸੀਂ ਆਗਾਜ਼ ਉਦਘਾਟਨ ਕਰ ਰਹੇ ਹੋ। ਸੰਗਤ ਨੂੰ ਕੋਈ ਖਾਸ ਸੁਨੇਹਾ ਦੇਣਾ ਚਾਹੋ ਪਰਿਵਾਰ ਵੱਲੋਂ ਸੰਗਤ ਨੂੰ?
ਇਹ ਸੰਗਤ ਨੂੰ ਤੇ ਇਹੋ ਹੀ ਸੁਨੇਹਾ ਕਿ ਹੁਣ ਤਕੜੇ ਹੋ ਕੇ, ਲੋਭ ਲਾਲਚ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਤੇ ਕੌਮ ਦੀ ਕੌ ਕੌਮੀ ਮਸਲਾ ਬਣ ਗਿਆ ਸਾਡਾ।
ਹੂੰ ਹੂੰ
ਤੇ ਇਹ ਇਲੈਕਸ਼ਨ ਜਿਹੜੀ ਹੈ, ਇਹ ਤੁਸੀਂ ਸਾਰੀਆਂ ਪਾਰਟੀਆਂ ਪੁਰਟੀਆਂ ਤੋਂ ਉੱਠ ਕੇ ਇੱਕ ਇਲੈਕਸ਼ਨ ਜਿਤਾ ਦਿਓ ਤੇ ਫਿਰ ਜੀ ਪੰਜਾਬ ਦੀ ਮੈਨੂੰ ਲੱਗਦਾ ਆਉਣ ਵਾਲੀ ਰਾਜਨੀਤੀ ਵੀ ਬਦਲ ਜੂਗੀ ਤੇ ਨੌਜਵਾਨੀ ਵੀ ਜਿਹੜੀ ਕੁਛ ਉਹਨਾਂ ਨੂੰ ਉਮੀਦ ਜਾਗੂਗੀ ਵੀ ਕਿ ਅਸੀਂ ਕੁਛ ਨਾਲ ਲੜਨ ਦੀ ਵੀ ਹਿੰਮਤ ਵਧੂਗੀ ਲੋਕਾਂ ਦੀ।
ਹੂੰ Thank you. Gurmeet ਦੇਖ। ਹਾਂਜੀ ਮਾਤਾ ਜੀ, ਦਫ਼ਤਰ ਦਾ ਉਦਘਾਟਨ ਕੀਤਾ ਵਾ, ਖਡੂਰ ਸਾਹਿਬ ਨਤਮਸਤਕ ਹੋਏ ਗਏ, ਕੀ ਕਹਿਣਾ ਚਾਹੋਗੇ?
ਵੇਖੋ ਕਿ ਖਡੂਰ ਸਾਹਿਬ ਵੀ ਨਤਮਸਤਕ ਹੋਇਆ, ਇਹਦਾ ਉਦਘਾਟਨ ਵੀ ਕੀਤਾ ਵਾ, ਪਰ ਸੰਗਤਾਂ ਨੇ ਵੀ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ ਵਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਇਹਨਾਂ ਸੰਗਤਾਂ ਦਾ ਕਿ ਜਿਨ੍ਹਾਂ ਇੰਨਾ ਪਿਆਰ ਸਾਨੂੰ ਅੱਜ ਪਹਿਲੇ ਦਿਨ ਹੀ ਵਿਖਾਇਆ ਵਾ। ਬਹੁਤ ਜ਼ਿਆਦਾ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ।
ਕਿਵੇਂ ਵੇਖਦੇ ਹੋ ਖਡੂਰ ਸਾਹਿਬ ਦੀ ਇਲੈਕਸ਼ਨ ਨੂੰ ਇਸ ਟਾਈਮ ਦੇ ਉੱਤੇ ਤੁਸੀਂ, ਕਿ ਸੰਗਤ ਕਿਵੇਂ ਦਾ ਪਿਆਰ ਦੇ ਰਹੀ ਆ, ਕਿਹਦੀਆਂ ਜ਼ਿੰਮੇਵਾਰੀਆਂ ਵਾ,
ਜਿੱਦਾਂ ਅਸੀਂ ਸੰਗਤ ਦਾ ਪਿਆਰ ਵੇਖ ਕੇ ਤਾਂ ਬਹੁਤ ਵਧੀਆ ਲੱਗ ਰਿਹਾ, ਵਧੀਆ ਹੁੰਗਾਰਾ ਮਿਲ।
ਜ਼ਿੰਮੇਵਾਰੀਆਂ ਤੌਰ ਤੇ ਕਿਵੇਂ ਦੀਆਂ ਲੱਗ ਰਹੀਆਂ, ਇਲਾਕੇ ਦੇ ਲੋਕ ਆਪ ਸਾਂਭ ਰਹੇ ਆ ਜਾਂ ਇਹ ਆਪ ਪ੍ਰਬੰਧ ਕਰਨੇ ਪਏ ਅੱਜ ਤੁਹਾਨੂੰ ਸਾਰੇ?
ਨਹੀਂ, ਜ਼ਿੰਮੇਵਾਰੀਆਂ ਸਾਰੀਆਂ ਸੰਗਤ ਦੀਆਂ ਹੀ ਆ ਤੇ ਸੰਗਤ ਹੀ ਸਾਂਭ ਰਹੀ ਹੈ, ਆਪ ਹੀ ਇਹ ਸੰਗਤ ਹੀ ਪ੍ਰਬੰਧ ਕਰ ਰਹੀ, ਸੰਗਤ ਦਾ ਹੀ ਇਹ ਕੰਮ ਸੀ ਤੇ ਸੰਗਤ ਹੀ ਕਰ ਰਹੀ ਸਾਰਾ।
ਹੂੰ ਹੂੰ ਕੋਈ ਸੁਨੇਹਾ ਸੰਗਤ ਨੂੰ ਜਿਹੜੀ ਵਿਦੇਸ਼ਾਂ ਵਿਦੇਸ਼ਾਂ 'ਚ ਵੇਖ ਰਹੀ ਤੁਹਾਨੂੰ?
ਮੈਂ ਹੁਣ ਇਹ ਹੀ ਦੇਸ਼ਾਂ ਵਿਦੇਸ਼ਾਂ 'ਚ ਵੀ ਤੇ ਇੱਥੋਂ ਵਾਲੀ ਸੰਗਤ ਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿੱਦਾਂ ਅੱਜ ਇੰਨਾ ਭਰਵਾਂ ਹੁੰਗਾਰਾ ਦਿੱਤਾ, ਇੱਦਾਂ ਵੱਧ ਚੜ੍ਹ ਕੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਓ ਤੇ ਉਹਨੂੰ ਜਿਤਾ ਕੇ ਬਾਹਰ ਲੈ ਕੇ ਆਈਏ, ਤਾਂ ਜੋ ਪੰਜਾਬ ਦੀ ਗੱਲ ਕਰ ਸਕੇ, ਪੰਜਾਬ ਦੇ ਹਿੱਤਾਂ ਦੀ, ਬੰਦੀ ਸਿੰਘਾਂ ਦੀ, ਪੰਜਾਬ ਦੇ ਪਾਣੀਆਂ ਦੀ, ਨਸ਼ਿਆਂ ਦਾ ਜੋ ਛੇਵਾਂ ਦਰਿਆ ਪੰਜਾਬ 'ਚ ਚੱਲ ਰਿਹਾ ਉਹਨੂੰ ਠੱਲ੍ਹ ਪਾ ਸਕੇ, ਪੰਜਾਬ ਦੇ ਹਰ ਮੁੱਦੇ ਤੇ ਜਿਹੜੀ ਗੱਲ ਕੀਤੀ ਜਾ ਸਕੇ।
ਜੀ ਕਿਵੇਂ?
ਮੈਨੂੰ ਲੱਗਦਾ ਹੈ ਅੱਜ ਅਸੀਂ ਗੁਰੂ ਸਾਹਿਬ ਦੇ ਆਸ਼ੀਰਵਾਦ ਲੈਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਐਂਡ ਇੱਥੇ ਖਡੂਰ ਸਾਹਿਬ ਆਏ ਹਾਂ ਅਤੇ ਸੰਗਤ ਦਾ ਐਡਾ ਭਰਵਾਂ ਹੁੰਗਾਰਾ ਹੈ ਕਿ ਲੱਗਦਾ ਹੈ ਕਿ ਇਹ ਜਿਹੜੀ ਵੇਵ ਹੈ ਇਹ ਆਪ ਮੁਹਾਰੇ ਹੀ ਚੱਲਣੀ ਹੈ। ਇਹਦੇ ਵਿੱਚ ਕਿਸੇ ਨੂੰ ਬਾਹਲੇ ਐਫਰਟ ਕਰਨ ਦੀ ਲੋੜ ਨਹੀਂ ਪੈਣੀ। ਸੰਗਤ ਬਹੁਤ ਅੱਕੀ ਹੋਈ ਆ ਮਨੂਵਾਦੀਆਂ ਤੋਂ, ਚੁਰਾਸੀ ਦੇ ਜਿਹੜੇ ਸਾਡੇ ਕਤਲੇਆਮ ਹੋਏ ਆ ਉਹਨਾਂ ਤੋਂ, ਫਿਰ ਬੇਅਦਬੀ ਵਾਲਿਆਂ ਨੂੰ, ਫਿਰ ਜੇ ਆਪਾਂ ਵੇਖੇ ਜਾਈਏ ਜਿਹੜੇ ਨਵੇਂ ਇਨਕਲਾਬੀ ਆਏ ਆ, ਕੱਟੜ ਇਮਾਨਦਾਰ, ਇਹ ਸਾਰਿਆਂ ਤੋਂ ਲੋਕ ਅੱਕੇ ਪਏ ਆ ਔਰ ਉਹ ਕੋਈ ਬਦਲ ਚਾਹੁੰਦੇ ਆ, ਨਵਾਂ ਕੋਈ ਇਤਿਹਾਸ ਸਿਰਜਣਾ ਚਾਹੁੰਦੇ ਆ। ਅਤੇ ਮੈਨੂੰ ਲੱਗਦਾ ਹੈ ਕਿ ਹੁਣ ਇੱਕ ਵਾਰੀ ਫੇਰ ਜਿਵੇਂ ਉਹਨਾਂ ਨੂੰ ਬਾਨਵੇਂ ਦੇ ਕੇ ਨਵਾਜ ਲਿਆ ਇਹਨਾਂ ਨੇ, ਅਤੇ ਹੁਣ ਇੱਕਦਮ ਉਹਨਾਂ ਦੇ ਵਿਰੋਧੀ ਵੀ ਹੋ ਗਈ ਆ ਲੋਕ, ਪਤਾ ਨਹੀਂ ਉਹਨਾਂ ਦੀਆਂ ਪਾਲਿਸੀਆਂ ਕੀ ਹੈ। ਅਤੇ ਪਰ ਸਾਡੀ ਜਿਹੜੀ ਲੜਾਈ ਹੈ ਪੰਥ ਦੀ ਲੜਾਈ ਹੈ, ਧਰਮ ਦੀ ਲੜਾਈ ਹੈ। ਅਸੀਂ ਨਾ ਤੇ ਸਿਧਾਂਤ ਤੋਂ ਪਰੇ ਹਟ ਸਕਦੇ ਹਾਂ। ਜਿੱਤ ਹਾਰ ਸਾਡੇ ਮਸਲੇ ਨਹੀਂ ਹੁੰਦੇ, ਸਾਡਾ ਸਿਧਾਂਤ 'ਤੇ ਖੜ੍ਹਨਾ ਅਤੇ ਸੱਚ ਦਾ ਹੋਕਾ ਦੇਣਾ, ਇਹ ਸਾਡਾ ਮੇਨ ਜਿਹੜਾ ਪਰਪਜ਼ ਹੈ। ਜੇ ਹੁਣ ਇਹਨਾਂ ਨੂੰ ਬੰਦੀ ਸਿੰਘਾਂ ਦੀ ਰਿਹਾ ਕਰਾਉਣ ਦਾ ਮਸਲਾ ਹੈ ਤਾਂ ਇਹ ਇੱਕ ਕੌਮ ਲਈ ਚੈਲੰਜ ਹੈ ਕਿ ਪਹਿਲਾਂ ਅਸੀਂ ਉਹਨਾਂ ਦੇ ਜਿਹੜੇ ਸਾਡੇ ਬੰਦੀ ਸਿੰਘ ਪੈਂਤੀ ਪੈਂਤੀ ਸਾਲਾਂ ਦੇ ਜੇਲ੍ਹਾਂ 'ਚ ਸੀ, ਅਸੀਂ ਉਹਨਾਂ ਲਈ ਮੋਰਚਾ ਲਾਇਆ, ਉਹ ਤਾਂ ਸਾਡਾ ਹਜੇ ਵਿੱਚ ਵਿਚਕਾਰ ਹੀ ਸੀ ਅਤੇ ਸਾਡੇ ਜਿਹੜੇ ਇਹ ਸਿੰਘ ਆ ਚੱਕ ਕੇ ਇਹਨਾਂ ਨੂੰ ਵੀ ਬੰਦੀ ਬਣਾ ਲਿਆ ਗਿਆ। ਜੇ ਆਪਾਂ ਇਹਨਾਂ ਜ਼ੁਲਮ ਦਾ ਮੁਕਾਬਲਾ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਹੈ ਕਿ ਕੌਮ ਹੈ ਜਿਹੜੀ ਉਹ ਫਿਰ ਪਛਾਣ ਨੂੰ ਖਿੱਚੀ ਜਾਊਗੀ। ਅੱਗੇ ਹੀ ਪੰਜਾਬ ਦੇ ਬੁਰੇ ਹਾਲ ਹੈ, ਜਿਹੜੇ ਸਾਡੀ ਜੰਗ ਜਵਾਨੀ ਆ ਉਹ ਕੁਛ ਨਸ਼ਿਆਂ 'ਚ ਪਈ ਹੋਈ ਆ, ਕੁਛ ਵਿਦੇਸ਼ਾਂ 'ਚ ਚਲੇ ਗਈ ਆ। ਪਰ ਜੇ ਕੋਈ ਮੋੜਾ ਪਾਉਣਾ ਹੈ, ਜੇ ਕੋਈ ਇਤਿਹਾਸ ਸਿਰਜਣਾ ਹੈ, ਅਤੇ ਮੈਂ ਸਾਰੇ ਜਿੰਨੇ ਵੀ ਸਾਡੇ ਸ਼ੁਭ ਚਿੰਤਕ ਹੈ, ਸਰਦਾਰ ਜਸਵੰਤ ਸਿੰਘ ਖਾਲੜਾ ਦੇ ਸ਼ੁਭ ਚਿੰਤਕ ਹੈ, ਅੰਮ੍ਰਿਤਪਾਲ ਦੇ ਹੈ, ਭਾਈ ਹਵਾਰਾ ਤੱਕ ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ, ਚਲੋ ਉਹਨਾਂ ਦੀ ਬਹੁਤ ਸੋਹਣੀ ਆਈਡੀਓਲੋਜੀ ਹੈ, ਉਹ ਬੜੀ ਤਰੀਕੇ ਨਾਲ ਆਪਣੀ ਜਿਹੜੀ ਸਜ਼ਾ ਉਹ ਕੱਟ ਰਹੇ ਆ, ਸ਼ਾਇਦ ਉਹ ਨਾ ਆਉਣਾ ਚਾਹੁੰਦੇ ਹੋਣ। ਜੇ ਅਸੀਂ ਅੰਮ੍ਰਿਤਪਾਲ ਨੂੰ ਇਸ ਤਰ੍ਹਾਂ ਕਢਾ ਲੈਂਦੇ ਹਾਂ, ਅੰਮ੍ਰਿਤਪਾਲ ਦੇ ਨਾਲ ਹੋਰ ਵੀ ਨਾਲ ਸਿੰਘ ਹੈ, ਜੇ ਅਸੀਂ ਉਹਨਾਂ ਨੂੰ ਕਢਾ ਲੈਂਦੇ ਹਾਂ ਤਾਂ ਅਸੀਂ ਫਿਰ ਐਫਰਟ ਕਰਾਂਗੇ ਅਗਲੇ ਬੰਦੀ ਸਿੰਘਾਂ ਲਈ ਵੀ ਕਿ ਅਸੀਂ ਇਹਨਾਂ ਨਾਲ ਸਮਝੌਤੇ ਕਰਕੇ ਕਦੇ ਅਮਿਤ ਸ਼ਾਹ ਨੂੰ ਮਿਲੀਏ, ਕਦੇ ਕਿਸੇ ਨੂੰ ਮਿਲੀਏ, ਅਤੇ ਛੱਡਣਾ ਹੈ ਨਹੀਂ। ਛੱਡ ਕੇ ਆਵਾਜ਼ ਦੇ ਕੇ ਪ੍ਰੋਮਿਸ ਕਰਕੇ ਫਿਰ ਵੀ ਉਹਨਾਂ ਨੇ ਨਹੀਂ
ਗੁਰਮੀਤ ਸਿੰਘ ਇੰਜੀਨੀਅਰ ਨੂੰ ਛੱਡ ਕੇ ਤੇ ਫਿਰ ਵਾਪਸ ਬੁਲਾ ਲਿਆ ਇਹਨੂੰ,
ਵਾਪਸ ਕਰ ਲਿਆ। ਨਹੀਂ, ਗੁਰੂ ਨਾਨਕ ਪਾਤਸ਼ਾਹ 'ਤੇ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਮੈਂ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ, ਪਰ ਸਾਡੇ ਕੋਲੇ ਫਿਰ ਕੋਈ ਹੱਲ ਨਹੀਂ ਰਹਿੰਦਾ।
ਵਾਅਦੇ ਵੀ ਕੀਤੇ ਸੀ।
ਅਤੇ ਹੁਣ ਆਹ ਜਿਹੜੀ ਇਲੈਕਟ੍ਰੋਨਿਕ ਵਾਲੀ ਪੋਲੀਟਿਕਸ ਹੈ, ਇਹਦੇ ਵਿੱਚ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਸਾਨੂੰ ਨਹੀਂ ਕਰਨੀ ਚਾਹੀਦੀ, ਪਰ ਇਹਦੇ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ, ਕਿਉਂਕਿ ਅਸੀਂ ਆਵਾਜ਼ ਹੀ ਬੁਲੰਦ ਇਵੇਂ ਕਰ ਸਕਦੇ ਹਾਂ ਕਿ ਅਸੀਂ ਕਿਵੇਂ ਕਰੀਏ, ਆਵਾਜ਼ ਕਿਹਨੂੰ ਸੁਣਾਈਏ, ਅਤੇ ਅਸੀਂ ਪਬਲਿਕ ਨੂੰ ਸੁਣਾਉਂਦੇ ਹਾਂ। ਜਿਵੇਂ ਮੈਂ ਇਲੈਕਸ਼ਨ ਲੜੀ ਸੀ ਤਾਂ ਜਸਵੰਤ ਸਿੰਘ ਦੀ ਗੱਲ ਇੰਟਰਨੈਸ਼ਨਲ ਲੈਵਲ 'ਤੇ ਗਈ ਸੀ। ਅੱਜ ਜਿਹੜੀ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਗੱਲ, ਇਹ ਵੀ ਇੰਟਰਨੈਸ਼ਨਲ ਲੈਵਲ 'ਤੇ ਆ। ਅਤੇ ਸਾਨੂੰ ਜਿਹੜੇ ਪਰਿਵਾਰ ਹੈ, ਜਿਹੜੇ ਸ਼ਹੀਦਾਂ ਦੇ ਪਰਿਵਾਰ ਹੈ, ਅਸੀਂ ਉਹਨਾਂ ਦੇ ਇਨਸਾਫ ਲਈ ਲੜਦੇ ਹਾਂ। ਅਸੀਂ ਜਸਵੰਤ ਸਿੰਘ ਨੇ ਆਇਡੈਂਟੀਟੀ ਲਈ ਉਹਨਾਂ ਦੀ ਆਵਾਜ਼ ਚੁੱਕੀ ਸੀਗੀ ਵੀ ਇਹਨਾਂ ਨੂੰ ਪਛਾਣ ਤਾਂ ਦਿਓ, ਜੇ ਤੁਸੀਂ ਮਾਰ ਹੀ ਲਏ ਆ ਤਾਂ ਇਹਨਾਂ ਦਾ ਬਰਥ ਸਰਟੀਫਿਕੇਟ ਤਾਂ ਦਿਓ। ਮਤਲਬ ਇਹ ਸਾਡੇ ਇੱਕ ਬਹੁਤ ਜੈਨੂਅਨ ਚੀਜ਼ਾਂ ਹੈ ਜਿਹੜੀਆਂ ਅਸੀਂ ਸਰਕਾਰ ਤੋਂ ਮੰਗਦੇ ਹਾਂ, ਪਰ ਜੇ ਸਰਕਾਰ ਮੰਨਦੀ ਨਹੀਂ ਤਾਂ ਸਾਨੂੰ ਆਪਣੇ ਬੰਦੇ ਇਸ ਫੀਲਡ ਦੇ ਵਿੱਚ ਵੀ ਵਾੜਨੇ ਪੈਣਗੇ, ਤਾਂ ਕਿ ਪਾਰਲੀਮੈਂਟ ਦੇ ਵਿੱਚ ਜਦੋਂ ਗੱਲ ਹੋਊਗੀ ਤਾਂ ਦੁਨੀਆ ਪੱਧਰ 'ਤੇ ਗੱਲ ਹੋਊਗੀ। ਅਤੇ ਮੈਨੂੰ ਲੱਗਦਾ ਹੈ ਵੀ ਪਰਮਾਤਮਾ ਇਸ ਵਾਰ ਜ਼ਰੂਰ ਬਖਸ਼ਿਸ਼ ਕਰੂਗਾ ਅਤੇ ਅਸੀਂ ਸਾਰੇ ਰਲ ਮਿਲ ਕੇ ਹਿੰਮਤ ਕਰਕੇ ਸਾਰਿਆਂ ਦਾ ਸਹਿਯੋਗ ਲੈ ਕੇ, ਅਸੀਂ ਨਹੀਂ ਚਾਹੁੰਦੇ ਕੋਈ ਅਕਾਲੀ ਕਾਂਗਰਸੀ ਜੋ ਵੀ ਹੈਗੇ ਆ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਇਹ ਧਰਮ ਦਾ ਮਸਲਾ ਹੈ। ਇਹ ਬੰਦੀ ਸਿੰਘ ਹੈ ਜਿਹੜੇ, ਇਹ ਆਪਣੇ ਲਈ ਨਹੀਂ ਗਏ, ਇਹ ਕੌਮ ਦੀ ਖਾਤਰ ਸਾਰੇ ਕੰਮ ਹੋਏ ਆ ਅਤੇ ਆਪਣਾ ਵੀ ਫਰਜ਼ ਬਣਦਾ ਹੈ ਆਪਾਂ ਇਹਨਾਂ ਦੀ ਆਵਾਜ਼ ਬੁਲੰਦ ਕਰੀਏ। ਅਤੇ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਕੋਈ ਵੀ ਸ ਜਿਹੜਾ ਲੋਕ ਹੈ ਇਹ ਸੋਚਣ ਲਈ ਮਜਬੂਰ ਹੋਣਗੇ ਕਿ ਇਹ ਲੋਕ ਕਿਉਂ ਇੰਨੇ ਤੰਗ ਕੀਤੇ ਹੋਏ ਆ ਅਤੇ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ।
Thank you.